ਹੌਲੀ ਤੋਰੋ, ਹੌਲੀ। ਆਪਾਂ ਬਾਬਾ ਜੀ ਕੋਲ ਜਾਂਦੇ ਹਾਂ, ਦੇਖ ਲੈ ਆਪਣਾ ਦੂਜਾ ਵੀਰਵਾਰ ਆ, ਬਹੁਤ ਫਰਕ ਪੈ ਗਿਆ ਅੱਗੇ ਨੂੰ ਤਾਂ। ਨਾਲੇ ਹੁਣ ਬਾਬੇ ਤੋਂ ਆਪਾਂ ਨੂੰ ਬੋਲਣ ਵਾਸਤੇ ਦਵਾਈ ਵੀ ਲਿਆਵਾਂਗੇ, ਠੀਕ ਆ? ਉਹ ਬੈਠਾ ਬਾਬਾ ਜੀ, ਦਵਾਈ ਤਿਆਰ ਕਰਦੇ ਆ ਬੱਚਿਆਂ ਲਈ ਮੈਨੂੰ ਲੱਗਦਾ ਜੀ। ਬਾਬਾ ਜੀ ਭਗਤੀ ਚ ਲੀਨ ਨੇ। ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਬਾਬਾ ਜੀ, ਤੁਸੀਂ ਤਾਂ ਅੰਤਰਜਾਮੀ ਹੋ, ਹੁਣ ਤਾਂ ਤੁਹਾਡੀ ਰਹਿਮਤ ਨਾਲ ਬੀਬਾ ਵੀ ਆਪਣੀ, ਮਤਲਬ ਸਾਡੇ ਘਰ ਵਾਲੀ, ਮਤਲਬ ਪ੍ਰੈਗਨੈਂਟ ਹੋ ਗਈ।
ਠੀਕ ਆ।
ਪੈਰੀਂ ਹੱਥ ਲਾਓ ਬਾਬੇ ਦੇ। ਹੋਰ ਬਾਬਾ ਜੀ, ਠੀਕ ਹੋ?
ਠੀਕ ਆ ਭਾਈ।
ਬਾਬਾ ਜੀ, ਚਲੋ ਤੁਹਾਡੀ ਕਿਰਪਾ ਹੋ ਗਈ ਹੈ ਨਾ, ਵਧੀਆ, ਮਤਲਬ ਸਾਡਾ ਹੁਣ ਹੋ ਗਿਆ ਸੈੱਟ ਪ੍ਰੋਗਰਾਮ।
ਹਾਂ ਭਾਈ, ਸਤਿ ਸ੍ਰੀ ਅਕਾਲ।
ਬਾਬਾ ਜੀ, ਤੁਹਾਡੀ ਮਿਹਰ ਨਾਲ, ਤੁਸੀਂ ਤਾਂ ਅੰਤਰਜਾਮੀ ਹੋ, ਤੁਸੀਂ ਤਾਂ ਬਹੁਤ ਮਹਾਨ ਹੋ, ਤੁਹਾਡੀ ਮਿਹਰ ਨਾਲ ਸਾਡੇ ਹੁਣ ਤਾਂ ਘਰ ਔਲਾਦ ਦਾ ਹੀ ਸਹਿਯੋਗ ਹੋ ਗਿਆ। ਤੇ ਬਾਬਾ ਜੀ, ਹੁਣ ਆਪਾਂ ਇਹਦੀ ਆਵਾਜ਼ ਵਾਪਸ ਲਿਆਉਣੀ ਆ।
ਪਤਾ ਹੈਗਾ ਆਪਣੇ ਕਿਹੜੇ ਚੁਗਲਾ, ਇਹਦੇ ਗਲ ਚ ਪੇਰਨਾ ਪਊ।
ਠੀਕ ਆ ਬਾਬਾ ਜੀ, ਹੋਰ ਵੀ ਮਤਲਬ ਜਿਵੇਂ ਹੁਣ ਤੁਸੀਂ ਪੇਟ ਪੂਟ ਦੀ ਮਾਲਿਸ਼ ਵੀ ਕਰਨੀ ਪਊ?
ਹਾਂ ਜੀ, ਕਦੇ ਢਿੱਡ ਦੀ ਮਾਲਿਸ਼ ਕਰਨੀ ਪਊ।
ਠੀਕ ਆ ਜੀ। ਤੇ ਆ ਜਿਹੜੇ ਤੁਸੀਂ ਹੁਣ ਦਵਾਈ ਤਿਆਰ ਕੀਤੀ ਸੀਗੀ, ਉਹਦੀ ਮਾਲਿਸ਼ ਕਰੋ?
ਇਹਦੇ ਨਾਲ ਹੀ ਕਰਾਂਗੇ, ਇਹਦੇ ਨਾਲ ਪੁੱਤ, ਇਹਦੇ ਨਾਲ।
ਠੀਕ ਆ, ਫਿਰ ਮੈਂ ਬਾਬਾ ਜੀ ਲੈ ਕੇ ਚੱਲਾਂ, ਮੈਂ ਵੀ ਚੱਲਾਂ ਉੱਥੇ?
ਨਾ ਨਾ ਪੁੱਤ, ਤੇਰਾ ਕੰਮ ਕੋਈ ਨਹੀਂ, ਕੱਲੀ ਜਨਾਨੀ ਜਾਊ ਅੰਦਰ।
ਅੱਛਾ ਜੀ।
ਹਾਂ।
ਬਾਬਾ ਜੀ, ਵਧੀਆ ਕਰ ਦਿਓ ਜੀ, ਤੋਰ ਤੂਰ ਚ ਫਰਕ ਪੈ ਜਾ ਅੱਗੇ ਨੂੰ ਤਾਂ।
ਮੋਰਨੀ ਬਣਾ ਦੂੰ ਪੁੱਤ, ਮੋਰਨੀ।
ਅੱਗੇ ਨੂੰ ਬਹੁਤ ਫਰਕ ਪਿਆ ਵਾ, ਤੁਸੀਂ ਪਤਾ ਨਹੀਂ ਕਿਵੇਂ ਮਾਲਿਸ਼ ਕੀਤੀ ਹੈਗੀ। ਚਲੋ ਠੀਕ ਆ ਜੀ, ਚਲੋ ਆਜੋ ਅੰਦਰ ਫਿਰ, ਲੈ ਜਾਓ ਉਹਨੂੰ।
ਚੱਲ ਪੁੱਤ।
ਚੱਲ ਧਿਆਨ ਨਾਲ ਜਾਇਓ, ਡਰੀਂ ਨਾ ਬਾਬੇ ਤੋਂ, ਚੰਗਾ। ਬਾਬਾ ਜੀ, ਤੁਸੀਂ ਐਂ ਕਰਿਓ, ਇਹਦੀ ਆਵਾਜ਼ ਨਹੀਂ ਆਉਂਦੀ ਨਾ, ਚਮਕੀਲੇ ਵਾਂਗੂ ਗੂੰਜਣ ਲਾ ਦਿਓ।
ਮਖਾਂ ਪੁੱਤ ਦੇਖੀਂ, ਸੁਨੀਤਾ ਭੱਟੀ ਬਣਾ ਦੂੰ ਮੈਂ। ਹੁਣ ਝੁੱਡੂ ਜਿਹਾ ਤਾਂ ਗਿਆ, ਇਹਦਾ ਮੈਂ ਮਾਰਨਾ ਢਿੱਡ ਅੰਦਰ ਚੰਗੀ ਤਰ੍ਹਾਂ। ਚੱਲ ਬੀਬਾ, ਪੈ ਜਾ ਫਿਰ। ਭੈਣ ਨੇ ਗੂੰਗੀ ਜੀ ਲੋਟ ਹੀ ਨਹੀਂ ਆਉਂਦੀ।